ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਇੱਕ ਸਬਜ਼ੀ ਬਹੁਤ ਹੀ ਛੇਤੀ ਔਰ ਟੇਸਟੀ। ਮੈਂ ਲਿਆ ਘੀਆ, ਵਿੱਚ ਪਾਏ ਨੇ ਪਿਆਜ਼ ਔਰ 15 ਮਿੰਟ ਸਬਜ਼ੀ ਤਿਆਰ ਹੋ ਜਾਂਦੀ ਹੈ, 15 ਮਿੰਟ ਦੇ ਵਿੱਚ ਵਿੱਚ। ਮੇਰੀ ਦਾਦੀ ਮੈਨੂੰ ਸਿਖਾਉਂਦੀ ਹੁੰਦੀ ਸੀ ਕਿ ਇੱਦਾਂ ਸਬਜ਼ੀ ਬਣਾਓ ਔਰ ਇੰਨੀ ਟੇਸਟੀ ਬਣਦੀ ਆ, ਬਸ ਤੁਸੀਂ ਦੇਖਦੇ ਜਾਓ। ਹੁਣ ਵਿੱਚ ਤੇਲ, ਮੈਂ ਥੋੜ੍ਹਾ ਤੇਲ ਮਤਲਬ ਖੁੱਲ੍ਹਾ ਜਿਹਾ ਰੱਖਦੀ ਹੁੰਦੀ ਆ, ਵੀ ਜ਼ਿਆਦਾ ਵੀ ਨਹੀਂ ਵੀ ਉੱਪਰ ਸਬਜ਼ੀ ਦੇ ਫਿਰੀ ਜਾ, ਪਰ ਸੁੱਕਾ ਸੁੱਕੀ ਸਬਜ਼ੀ ਵੀ ਨਾ ਹੋਵੇ ਬਸ। ਠੀਕ ਹੈ ਜੀ, ਬਹੁਤ ਟੇਸਟੀ ਬਣਦੀ ਆ। ਵਿੱਚ ਆਪਾਂ ਪਾ ਦਾਂਗੇ ਜੀਰਾ, ਠੀਕ ਹੈ ਜੀ। ਇਹ ਕੱਟ ਲਏ ਸੀਗੇ, ਠੀਕ ਹੈ ਜੀ। ਇਹਨਾਂ ਨੂੰ ਬਸ ਆਪਾਂ ਟਾਈਮ ਵੇਸਟ ਨਹੀਂ ਕਰਨਾ ਹੈਗਾ, ਬਸ ਸਿੱਧਾ ਤੇਲ ਗਰਮ ਹੋਣ ਦਿਓ, ਠੀਕ ਹੈ ਜੀ। ਨਾਲ ਦੀ ਨਾਲ ਬਸ ਤੇ ਪਿਆਜ਼ ਸੁੱਟ ਦੇਣੇ ਨੇ ਆਪਾਂ ਨੇ, ਠੀਕ ਹੈ ਜੀ। ਦੇਖੋ ਜੀ, ਆਪਾਂ ਪਾਤੇ ਪਿਆਜ਼, ਸਾਰੇ ਪਿਆਜ਼ ਪਾਤੇ ਆਪਾਂ ਨੇ, ਠੀਕ ਹੈ ਜੀ। ਔਰ ਬਸ ਇਹਨੂੰ ਹੁਣ ਆਪਾਂ ਇੱਕ ਦੋ ਗੇੜਾ ਦੇਣਾ ਆਪਾਂ ਨੇ, ਬਾਹਲੇ ਭੁੰਨਣੇ ਨਹੀਂ ਹੈਗੇ ਪਿਆਜ਼, ਭੁੰਨੀ ਜਾਣੇ ਨੇ, ਠੀਕ ਹੈ ਜੀ। ਇੱਕ ਦੋ ਗੇੜਾ ਦੇਣਾ ਬਸ ਕੱਟਣ ਤੋਂ ਬਾਅਦ। ਨਾਲ ਦੀ ਨਾਲ ਘੀਆ। ਸਾਰਾ ਪਾ ਦਿਓ ਬਸ। ਤੁਸੀਂ ਸੋਚਦੇ ਹੋਗੇ ਨਾ ਮੈਂ ਨਮਕ ਪਾਇਆ, ਨਾ ਮੈਂ ਹਲਦੀ ਪਾਈ, ਨਾ ਮੈਂ ਕੁਝ ਹੋਰ, ਹਨਾ। ਮੈਂ ਇਦਾਂ ਹੀ ਬਣਾਉਣੀ ਆ ਔਰ ਤੁਸੀਂ ਵੀ ਇਦਾਂ ਹੀ ਬਣਾ ਕੇ ਦੇਖਿਓ, ਫਿਰ ਮੈਨੂੰ ਕਿਹੋ ਵੀ ਸਵਾਦ ਨਹੀਂ ਬਣਿਆ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆਪਾਂ ਇਹਨੂੰ। ਬਸ 1-2 ਮਿੰਟ ਦੇ ਵਿੱਚ ਹੀ ਇਹਨੂੰ ਗੇੜੇ ਦੇ ਕੇ ਜੇ ਬਸ ਇਹ ਤੁਹਾਨੂੰ ਪਤਾ ਬਹੁਤ ਛੇਤੀ ਢਲ ਜਾਂਦਾ ਹਨਾ ਘੀਆ ਤਾਂ। ਤੇ ਬਾਕੀ ਇਹਦੇ ਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਆ ਦੇਖੋ, ਪਾਣੀ ਦੇ ਵਿੱਚ ਵੈਸੇ ਸਭ ਨੂੰ ਪਤਾ ਹੀ ਹੈ ਤਾਂ ਹਨਾ ਵੀ ਨਿਕਲ ਆਉਂਦਾ। ਬਸ ਮੈਂਨੇ ਇਹਦੇ ਵਿੱਚ ਨਾਲ ਦੇ ਨਾਲ ਪਾਤੀ ਹਰੀ ਮਿਰਚ ਇਦਾਂ ਹੀ ਕੱਟ ਕੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ 5-7 ਮਿੰਟਾਂ ਵਾਸਤੇ ਮਤਲਬ ਢੱਕ ਢੱਕ ਕੇ ਇਦਾਂ ਹੀ ਕਰਾਂਗੇ ਆਪਾਂ, ਠੀਕ ਹੈ ਜੀ। ਉਹ ਤੋਂ ਬਾਅਦ ਦੱਸਦੀ ਹਾਂ ਫਿਰ ਕੀ ਹੁੰਦਾ। ਲਓ ਜੀ, ਹੁਣ ਆਪਾਂ ਇਹ 'ਚ ਕੜਛੀ ਫੇਰਤੀ, 1-2 ਮਿੰਟਾਂ ਬਾਅਦ ਹੀ ਫੇਰੀ ਆ, ਦੇਖੋ ਢਲ ਗਿਆ ਹਨਾ। ਤੇ ਜੇ ਤੁਹਾਨੂੰ ਕਈ ਵਾਰ ਲੱਗਦਾ ਹੁੰਦਾ ਨਾ ਪੱਕਾ ਘੀਆ, ਤਾਂ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਿਓ, ਬਸ ਭਾਫ ਦੇ ਨਾਲ ਢਲ ਜਾਵੇ ਇਹ। ਹੋ ਗਿਆ ਜੀ, ਦੇਖੋ ਕਿੰਨਾ ਹਨਾ। ਹੁਣ ਇਹ 'ਚ ਪਾਵਾਂਗੇ ਆਪਾਂ ਨਮਕ, ਠੀਕ ਹੈ ਜੀ, ਆਪਣੇ ਸਵਾਦ ਮੁਤਾਬਕ। ਸਾਰੇ ਸਿਆਣੇ ਨੇ ਮੇਰੇ ਵੀਰ ਭਾਈ ਜਿਹੜੇ ਦੇਖ ਰਹੇ ਨੇ, ਕਿੰਨਾ ਕੁ ਪਾਉਣਾ ਚਾਹੀਦਾ। ਠੀਕ ਹੈ ਜੀ, ਪਾਤਾ ਮੈਂ। ਹੁਣ ਇਹਨੂੰ ਸਿਰਫ 1 ਮਿੰਟ ਲਈ ਬਸ ਇਹਨੂੰ ਵਿੱਚ ਮਿਕਸ ਕਰਕੇ ਸੇਕ ਲਵਾਉਣਾ ਆਪਾਂ ਨੇ, ਹੋਰ ਕੁਝ ਨਹੀਂ ਕਰਨਾ ਹੈਗਾ ਬਸ।
ਹਾਲੇ ਮੈਂ ਇਹ 'ਚ ਹਲਦੀ ਨਹੀਂ ਪਾਈ, ਤੁਸੀਂ ਸੋਚਦੇ ਹੋਵੋਗੇ ਹਲਦੀ ਨਹੀਂ ਪਾਈ ਹੈਗੀ, ਬਾਅਦ 'ਚ ਦਿਖਾਉਂਦੀ ਤੁਹਾਨੂੰ। ਹਾਂਜੀ, ਹੁਣ ਇਹ ਆਪਣਾ ਬਸ ਬਣਨ ਵਾਲਾ ਹੀ ਆ। ਹੁਣ ਪਾਵਾਂਗੇ ਇਹ 'ਚ ਆਪਾਂ ਹਲਦੀ। ਠੀਕ ਹੈ ਜੀ। ਹਲਦੀ ਘੀਏ 'ਚ ਹਮੇਸ਼ਾ ਥੋੜ੍ਹੀ ਓ ਰੱਖੇ ਬੰਦਾ। ਮੇਰੀ ਦਾਦੀ ਕਹਿੰਦੇ ਹੁੰਦੇ ਸੀਗੇ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਬਾਹਲਾ ਲਾਲ ਲਾਲ ਕੌੜਾ ਕਰ ਦਿੰਦਾ ਸਬਜ਼ੀ ਨੂੰ। ਤੇ ਬਸ ਇਹਨੂੰ ਦੋ ਚਾਰ ਗੇੜੇ ਦੇ ਕੇ ਤੋਂ ਬਾਅਦ ਟੇਸਟੀ ਆ ਰਿਹਾ ਰੰਗ, ਕਿੰਨਾ ਵਧੀਆ ਕਲਰ ਹੋਇਆ ਹੈ ਨਾ, ਕਲਰ ਕਿੰਨਾ ਵਧੀਆ ਸਬਜ਼ੀ ਦਾ ਆਇਆ। ਤੇ ਇਹ ਤੋਂ ਬਾਅਦ ਮੈਂ ਸਿਰਫ ਅੱਧਾ ਕੁ ਮਿੰਟ, ਮੇਰਾ 15 ਕੁ ਸਕਿੰਟ ਇਹਨੂੰ ਦਿੱਤਾ, 1 ਮਿੰਟ ਪੂਰਾ ਹਜੇ ਹੋਇਆ ਵੀ ਨਹੀਂ। ਬਸ ਇਹ 'ਚ ਆਪਾਂ ਪਾ ਦਾਂਗੇ ਹੁਣ ਦੁੱਧ, ਮਲਾਈ। ਠੀਕ ਹੈ ਜੀ। ਜਿਹੜਾ ਲਾਸਟ ਟੱਚ ਹੈ ਨਾ ਆਹ ਵਾਲਾ, ਬਹੁਤ ਟੇਸਟੀ ਬਣਦਾ। ਇਹਦੇ ਨਾਲ ਬਸ ਆਪਾਂ ਇਹਨੂੰ ਮਿਕਸ ਕੀਤਾ, ਆਪਾਂ ਦੋ ਤਿੰਨ ਸੀਟੀਆਂ ਮਰਵਾਵਾਂਗੇ ਬਸ, ਉਹ ਤੋਂ ਬਾਅਦ ਖੋਲ੍ਹ ਦੇਣਾ, ਆਪਣੀ ਸਬਜ਼ੀ ਰੈਡੀ ਹੈ। ਲਓ ਜੀ, ਕੁੱਕਰ ਆਪਾਂ ਕਰਤਾ ਬੰਦ ਤੇ ਬਸ ਇਹਨੂੰ 2-3 ਮਿੰਟ ਬਸ, ਜ਼ਿਆਦਾ ਨਹੀਂ, ਉਹ ਤੋਂ ਬਾਅਦ ਆਪਾਂ ਖੋਲ੍ਹ ਲੈਣਾ। ਬਾਕੀ ਜੀ ਮੈਂ ਤੁਹਾਨੂੰ ਦਿਖਾਨੀ ਆ ਹੁਣ ਆਪਣੀ ਸਬਜ਼ੀ, ਬਸ 3 ਮਿੰਟ, ਆਹ ਦੇਖੋ, ਬਸ 2-3 ਮਿੰਟਾਂ ਬਾਅਦ ਖੋਲ੍ਹ ਦੇਣਾ, ਤੁਹਾਨੂੰ ਸਬਜ਼ੀ ਦਿਖਾਉਂਗੀ ਐਨ ਵਧੀਆ, ਬਹੁਤ ਟੇਸਟੀ ਬਣੀ ਹੋਈ। ਇਸ ਤਰੀਕੇ ਨਾਲ ਬਣਾ ਕੇ ਦੇਖੋ ਤੁਸੀਂ ਇੱਕ ਵਾਰ, ਬਾਰ-ਬਾਰ ਬਣਾਓਗੇ, ਬਾਰ-ਬਾਰ। ਮੇਰੀ ਦਾਦੀ ਨੇ ਸਿਖਾਈ ਸੀ ਮੈਨੂੰ ਇਹ ਇੱਦਾਂ, ਤੇ ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ, ਬਹੁਤ ਜ਼ਿਆਦਾ। ਲਓ ਜੀ, ਆਪਾਂ ਹੁਣ ਖੋਲ੍ਹਦੇ ਹਾਂ ਕੁੱਕਰ ਬੰਦ ਕਰਕੇ। ਮੈਂ ਭਾਫ ਜਿਹੀ ਕੱਢ ਲਈ ਸੀ ਇਹਦੇ ਵਿੱਚੋਂ, ਦੇਖਦੇ ਚੈੱਕ ਕਰਦੇ ਹਾਂ ਕੀ ਬਣਿਆ ਇਹਦਾ। ਬਣ ਗਈ ਸਬਜ਼ੀ, ਦੇਖੋ, ਐਨ ਘੁਲ ਕੇ ਤਿਆਰ ਹੋ ਗਈ। ਵੈਸੇ ਮੈਨੂੰ ਤਾਂ ਘੁਲੀ ਹੋਈ ਪਸੰਦ ਹੈ, ਕਈ ਲੋਕਾਂ ਨੂੰ ਨਾ ਮੋਟੀ ਮੋਟੀ ਖੜਮੀ ਜਿਹੀ ਪਸੰਦ ਹੁੰਦੀ ਆ, ਜ਼ਿਆਦਾ ਨਹੀਂ ਘੁਲ ਕੇ ਰਾਜੀ ਹੈਗੇ, ਪਰ ਜਿੰਨੀ ਤੁਸੀਂ ਇਹਨੂੰ ਘੋਲੋਗੇ ਨਾ, ਇਹ ਉਨੀ ਓ ਸਵਾਦ ਬਣੂਗੀ। ਮੈਨੂੰ ਤਾਂ ਇੱਦਾਂ ਹੀ ਘੋਲ ਕੇ ਸਵਾਦ ਬਣਦੀ ਆ, ਮਤਲਬ ਪੂਰੀ ਮਿਕਸ ਜਿਹੀ ਹੋ ਜਾਵੇ। ਕਈਆਂ ਦੇ ਖੜਮੀ ਖੜਮੀ ਜਿਹੀ ਰਹਿੰਦੀ ਆ ਹਨਾ, ਉਵੇਂ ਨਹੀਂ ਵਧੀਆ ਲੱਗਦੀ ਹੈਗੀ। ਪਰ ਇਹਨੂੰ ਬਸ ਤੁਸੀਂ ਇੱਦਾਂ ਥੋੜ੍ਹਾ ਜਿਹਾ ਖੋਲ੍ਹਣ ਤੋਂ ਬਾਅਦ ਵੀ ਨਾ ਆਂਚ ਤੇਜ਼ ਕਰਕੇ ਇਹਨੂੰ ਬਣਾਓ। ਜੇ ਕਈ, ਵੈਸੇ ਤਾਂ ਘੀਏ ਦਾ ਫਰਕ ਹੁੰਦਾ ਹਨਾ, ਇਹ ਥੋੜ੍ਹਾ ਜਿਹਾ ਘੀਆ ਪੱਕਾ ਸੀਗਾ ਹਲਕਾ ਜਿਹਾ, ਪਰ ਇਹ ਛੇਤੀ ਤਾਂ ਨਹੀਂ ਹੋਇਆ ਹੈਗਾ। ਤੇ ਜਿਹੜੇ ਕੱਚੇ ਘੀਏ ਹੁੰਦੇ ਨੇ, ਉਹ ਤਾਂ ਮਿੰਟਾਂ 'ਚ ਘੁਲ ਜਾਂਦੇ ਨੇ ਔਰ ਸਵਾਦ ਇੰਨੀ ਹੁੰਦੀ ਆ। ਘੀਏ ਘੀਏ ਦਾ ਫਰਕ ਵੀ ਹੁੰਦਾ ਕਈ ਵਾਰ। ਜੇ ਪੱਕਾ ਆਪਾਂ ਨੂੰ ਘੀਆ ਹੁੰਦਾ ਤਾਂ ਥੋੜ੍ਹਾ ਪਾਣੀ ਪਾ ਕੇ ਆਪਾਂ ਦੁਬਾਰੇ ਰਿੱਝਾ ਸਕਦੇ ਹਾਂ। ਪਰ ਮੇਰੀ ਸਬਜ਼ੀ ਤਾਂ ਬਿਲਕੁਲ ਤਿਆਰ ਹੋ ਗਈ, ਐਨ ਵਧੀਆ, ਦੇਖੋ, ਐਨ ਖਾਣ ਯੋਗ। ਤੇ ਮੈਨੂੰ ਲੱਗਦਾ ਵੀ ਤੁਹਾਨੂੰ ਦੇਖ ਕੇ ਪਾਣੀ ਪੱਕਾ ਜ਼ਰੂਰ ਮੂੰਹ 'ਚ ਆ ਰਿਹਾ ਹੋਣਾ। ਕੋਈ ਗੱਲ ਨਹੀਂ, ਤੁਸੀਂ ਟਰਾਈ ਕਰੋ ਤੇ ਇਹਦਾ ਟੇਸਟ ਜ਼ਰੂਰ ਚੱਖੋ। ਆਮ ਸ਼ੋਰ ਕਿ ਤੁਹਾਨੂੰ ਇਹ ਨੁਸਖਾ ਬਹੁਤ ਪਸੰਦ ਆਊਗਾ ਔਰ ਛੇਤੀ ਬਣੂਗੀ ਸਬਜ਼ੀ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।